ਤੇ ਅੱਜ ਅਸੀਂ ਨੂਰ ਮੇਲਾ ਦਾ ਅ, ਨੂਰ ਮੇਲਾ ਕਰਨੇ ਪਏ ਆ। ਹਾਂਜੀ, ਇਹ ਸਾਰਾ ਸਟੂਡੈਂਟਸ ਵੱਲੋਂ ਕੀਤਾ ਗਿਆ ਤੇ ਟੀਚਰਾਂ ਨੇ ਸਾਡੀ ਆਬਵੀਅਸਲੀ ਬਹੁਤ ਹੈਲਪ ਕੀਤੀ ਸੀ। ਇਸ ਵਾਰੀ ਪਹਿਲੀ ਵਾਰ ਇਹ 'ਚ ਪਾਰਟਿਸਿਪੇਟ ਕੀਤਾ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਮੈਨੂੰ ਮੈਨੇਜਮੈਂਟ ਸਿੱਖਣ ਨੂੰ ਮਿਲੀ ਹੈ ਇਸ ਤੋਂ ਕਿ ਕਿੱਦਾਂ ਪੂਰਾ ਇਵੈਂਟ ਮੈਨੇਜ ਕੀਤਾ ਗਿਆ ਹੈ, ਤੇ ਮੈਨੂੰ ਬਹੁਤ ਵਧੀਆ ਲੱਗਿਆ ਇਸ ਵਾਰੀ। ਸਾਨੂੰ ਆਪਣੀ ਸੱਭਿਆਚਾਰ ਬਾਰੇ ਸਾਰਾ ਪਤਾ ਲੱਗਦਾ ਹੈ ਇਸ ਮੇਲਿਆਂ ਦਾ, ਇਹ ਤੋਂ ਬਹੁਤ ਇਫੈਕਟ ਪੈਂਦਾ ਹੈ। ਜਿੱਦਾਂ ਅਸੀਂ ਅੰਦਰ ਵੀ ਸਟਾਲ ਵਗੈਰਾ ਲਾਏ ਹੋਏ ਹੈ ਕਿ ਕਿ ਸਾਡਾ ਸੱਭਿਆਚਾਰ ਕੀ ਹੈ। ਅੰਦਰ ਛੱਜੀ ਪਈ ਹੈ, ਬੜਾ ਸਮਾਨ ਪਿਆ ਜਿਹੜਾ ਅੱਜਕੱਲ੍ਹ ਨਹੀਂ ਵਿਕਦਾ, ਜਿਹੜਾ ਪਿੰਡਾਂ 'ਚ ਹੁੰਦਾ ਸੀ, ਉਹ ਸਾਰਾ ਬੱਚਿਆਂ ਨੂੰ ਵੇਖਣ ਨੂੰ ਮਿਲਦਾ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਕੀ ਕੀ ਸੱਭਿਆਚਾਰ 'ਚੋਂ ਆਏ ਹਾਂ।
ਪ੍ਰਵੀਨਪੁਰੀ, ਡਾਇਰੈਕਟਰ, ਲੋਕ ਸੰਪਰਕ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ। ਹਰ ਸਾਲ ਨਾ ਸਾਡੇ ਵੱਖ-ਵੱਖ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਆ ਹਰੇਕ ਡਿਪਾਰਟਮੈਂਟ ਦੇ ਜਿਹੜੇ ਵਿਦਿਆਰਥੀ ਹੈ ਨਾ, ਉਹਨਾਂ ਵੱਲੋਂ ਆਪਣੇ ਪੱਧਰ ਤੇ ਮੇਲੇ ਇਸ ਤਰ੍ਹਾਂ ਕਰਵਾਏ ਜਾਂਦੇ ਨੇ। ਅੱਜ ਕੰਪਿਊਟਰ ਸਾਇੰਸ ਡਿਪਾਰਟਮੈਂਟ ਵੱਲੋਂ ਇਹ ਮੇਲਾ ਕਰਵਾਇਆ ਜਾ ਰਿਹਾ। ਇਸ ਨੂੰ ਸਾਡੇ ਡਿਪਾਰਟਮੈਂਟ ਦੇ ਕੁਝ ਟੀਚਰ ਹੁੰਦੇ ਨੇ, ਉਹਨਾਂ ਨੂੰ ਇੰਚਾਰਜ, ਉਹਨਾਂ ਦੀ ਅਗਵਾਈ ਹੇਠ ਹੁੰਦਾ ਵਾ, ਤੇ ਪਰ ਇਹਨੂੰ ਆਰਗੇਨਾਈਜ਼ ਸਾਡੀ ਸਾਡੇ ਜਿਹੜੇ ਸਟੂਡੈਂਟ ਹੁੰਦੇ ਨੇ ਉਹ ਕਰਦੇ ਨੇ। ਤੁਸੀਂ ਵੇਖ ਰਹੇ ਜੋ ਇੱਥੇ ਫੂਡ ਨਾਲ ਰਿਲੇਟਡ, ਮਿਊਜ਼ਿਕ ਨਾਲ ਰਿਲੇਟਡ, ਇੰਟਰ ਨਾਲ ਤੇ ਐਂਟਰਟੇਨਮੈਂਟ ਦੇ ਨਾਲ ਰਿਲੇਟਡ ਕਾਫੀ ਸਟਾਲ ਲੱਗੇ ਨੇ, ਜਿਹਦੇ ਵਿੱਚ ਵਿਦਿਆਰਥੀ ਬੜੇ ਅ, ਬ- ਜੋਸ਼ ਨਾਲ ਤੇ ਬਹੁਤ ਵਧੀਆ ਢੰਗ ਤਰੀਕੇ ਦੇ ਨਾਲ ਸ਼ਾਮਲ ਹੁੰਦੇ ਨੇ ਤੇ ਇੰਜੋਏ ਕਰਦੇ ਨੇ। ਇਸ ਦਾ ਮੇਨ ਮਕਸਦ ਇਹ ਹੁੰਦਾ ਕਿ ਵਿਦਿਆਰਥੀਆਂ ਦਾ ਅਸੀਂ ਜਿਹੜੇ ਬਾਹਰਲੇ ਹੈਗੇ ਨੇ ਇਹ ਵੱਖ-ਵੱਖ ਜਿਹੜੇ ਡਿਪਾਰਟਮੈਂਟ ਹੈ ਜਾਂ ਹੋਰ ਅਦਾਰੇ ਆ, ਤੇ ਉਹਨਾਂ ਨਾਲ ਇਹਨਾਂ ਨੂੰ ਲਿੰਕ ਕਰਵਾਉਣਾ ਹੁੰਦਾ ਵਾ, ਤਾਂ ਜੋ ਇਹਨਾਂ ਦੇ ਵਿੱਚ ਮਤਲਬ ਜਿਹੜਾ ਟੈਲੈਂਟ ਹੈ ਨਾ, ਉਹ ਬਾਹਰ ਨਿਕਲ ਕੇ ਆ ਸਕੇ। ਵਿਦਿਆਰਥੀ ਇਸ ਦਾ ਬਹੁਤ ਇੰਜੋਏ ਕਰਦੇ ਨੇ ਤੇ ਇਹ ਹਰ ਸਾਲ ਇਹ ਕਰਵਾਇਆ ਜਾਂਦਾ।
ਕਿੰਨੀ ਕੁ ਵੱਡੀ ਗਿਣਤੀ ਵਿੱਚ ਡਿਪਾਰਟਮੈਂਟ ਦੇ ਵਿਦਿਆਰਥੀ ਜਿਹੜੇ ਪਾਰਟਿਸਿਪੇਟ ਕਰਦੇ ਨੇ ਜੀ?
ਹਰ ਵੇਖੋ, ਯੂਨੀਵਰਸਿਟੀ ਦੇ ਜਿੰਨੇ ਵੀ ਡਿਪਾਰਟਮੈਂਟ ਹੈ ਨਾ, ਸਾਰੇ ਡਿਪਾਰਟਮੈਂਟਾਂ ਤੋਂ ਵਿਦਿਆਰਥੀ ਇਹਦਾ ਆਣ ਕੇ ਇੰਜੋਏ ਕਰਦੇ ਆ ਤੇ ਵੱਖ-ਵੱਖ ਡਿਪਾਰਟਮੈਂਟਾਂ ਨਾਲ ਵੱਖ-ਵੱਖ ਹੀ ਕਰਵਾਏ ਜਾਂਦੇ ਨੇ। ਮੇਰੇ ਕਹਿਣ ਤੋਂ ਭਾਵ ਇਹ ਆ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਆ ਨਾ, ਉਹ ਇੰਨੇ ਕੁ ਟੈਲੈਂਟ ਨੇ, ਉਹਨਾਂ ਦੇ ਅੰਦਰ ਇੰਨੀ ਕੁ ਪ੍ਰਤਿਭਾ ਵਾ ਕਿ ਉਹ ਵੇਖੋ ਕਿੱਡਾ ਵਧੀਆ ਉਹਨਾਂ ਨੇ ਨਾ ਪ੍ਰੋਗਰਾਮ ਆਪਣੇ ਪੱਧਰ ਤੇ ਆਰਗੇਨਾਈਜ਼ ਕੀਤਾ। ਇਹਦੇ ਵਿੱਚ ਕਿਸੇ ਵੀ ਅਧਿਆਪਕ ਜਾਂ ਕਿਸੇ ਹੋਰ ਦਾ ਉਹਨਾਂ ਨੂੰ ਕੁਝ ਵੀ ਨਹੀਂ ਆ, ਉਹ ਬਸ ਉਹਨਾਂ ਉਹਨਾਂ ਦੀ ਸਰਪ੍ਰਸਤੀ ਹੈਗੀ ਆ। ਬਾਕੀ ਐਡੇ ਤਗੜੇ ਮੇਲੇ ਦਾ ਪ੍ਰਬੰਧ ਸਾਡੇ ਵਿਦਿਆਰਥੀਆਂ ਨੇ ਹੀ ਕੀਤਾ। ਇਸ ਵਾਰ ਇਸ ਮੇਲੇ ਦਾ ਨਾਂ ਨੂਰ ਮੇਲਾ ਕਰਵਾਇਆ ਗਿਆ। ਇਹ ਤਾਂ ਮਹਾਰਾਜਾ ਰਣਜੀਤ ਸਿੰਘ ਕੈਂਪਸ ਆ, ਉਹਦੇ ਵਿੱਚ ਹੋ ਰਿਹਾ। ਮੈਂ ਹੁਣ ਇਸ ਸਾਰਾ ਇਹ ਪ੍ਰੋਗਰਾਮ ਨੂੰ ਜੋ ਆਰਗੇਨਾਈਜ਼ ਕਰ ਰਹੇ ਨੇ ਸਾਡੇ ਸਟੂਡੈਂਟ, ਮੈਂ ਉਹਨਾਂ ਨੂੰ ਕਹੂੰਗਾ ਕਿ ਸਾਰੇ ਪ੍ਰੋਗਰਾਮ ਦੀ ਤੁਹਾਨੂੰ ਡਿਟੇਲ ਦੱਸਣ। ਇਹ ਦੱਸੋ ਜੀ।
ਮੇਰਾ ਨਾਮ ਰੀਆ ਹੰਡਾ ਹੈ ਤੇ ਮੈਂ G N D U ਦੀ ਵਿਦਿਆਰਥੀ ਹਾਂ ਤੇ ਅੱਜ ਅਸੀਂ ਨੂਰ ਮੇਲਾ ਦਾ ਅ, ਨੂਰ ਮੇਲਾ ਕਰਨੇ ਪਏ ਹਾਂ। ਇਹ 'ਚ ਸਾਡਾ ਟੀਚਰਾਂ ਨੇ ਬਹੁਤ ਸਾਥ ਦਿੱਤਾ ਹੈ ਤੇ ਨਾਲ ਅਸੀਂ ਸਾਰੀ ਟੀਮ T S S ਦੀ ਹੈਗੀ ਹੈ, ਟੈਕਨੀਕਲ ਸਟੂਡੈਂਟ ਸੁਸਾਇਟੀ, ਜਿਹਨੇ ਮਿਲ ਕੇ ਇਹ ਪੂਰਾ ਆਰਗੇਨਾਈਜ਼ ਕੀਤਾ ਹੈ। ਇਹ 'ਚ ਮੇਨ ਮੇਨ ਇਵੈਂਟਸ ਹੈਗੇ ਹੈ, ਜਿਵੇਂ mini basketball, blow and grab, spin the wheel, push ups, drink and win, golgappa challenge, B G M I, paper dance, fashion show and push ups, beer pong also. ਤੇ ਇਹ ਸਾਰੇ ਅਸੀਂ ਇਵੈਂਟਸ ਰੱਖੇ ਸੀ ਤੇ ਇਹ ਸਾਰੇ ਅਸੀਂ ਇਵੈਂਟਸ ਕਰਾਉਂਦੇ ਪਏ ਹਾਂ ਹੁਣ T S ਦੇ T S S ਦੇ ਦੁਆਰਾ।
ਹਾਂਜੀ, ਇਹ ਸਾਰਾ ਸਟੂਡੈਂਟਸ ਵੱਲੋਂ ਕੀਤਾ ਗਿਆ ਤੇ ਟੀਚਰਾਂ ਨੇ ਸਾਡੀ ਆਬਵੀਅਸਲੀ ਬਹੁਤ ਹੈਲਪ ਕੀਤੀ ਸੀ ਇਹ 'ਚ। ਹਰ ਸਾਲ ਡਿਫਰੈਂਟ ਡਿਫਰੈਂਟ ਫੈਸਟ ਹੁੰਦੇ ਆ।
ਜੀ ਜੀ ਚਾਰ ਸਾਲ ਹੋ ਗਏ।
ਕੀ ਕਹਿਣਾ ਚਾਹੁੰਦੇ, ਹੋਰ ਮੈਸੇਜ ਕੀ ਦੇਣਾ ਚਾਹੁੰਦੇ ਸਟੂਡੈਂਟ?
ਤੁਹਾਡਾ ਕੀ ਐਕਸਪੀਰੀਅੰਸ ਰਿਹਾ?
ਮੈਂ ਇਸ ਵਾਰੀ ਪਹਿਲੀ ਵਾਰ ਇਹ 'ਚ ਪਾਰਟਿਸਿਪੇਟ ਕੀਤਾ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਮੈਨੂੰ ਮੈਨੇਜਮੈਂਟ ਸਿੱਖਣ ਨੂੰ ਮਿਲੀ ਹੈ ਇਸ ਤੋਂ ਕਿ ਕਿੱਦਾਂ ਪੂਰਾ ਇਵੈਂਟ ਮੈਨੇਜ ਕੀਤਾ ਗਿਆ ਹੈ ਤੇ ਮੈਨੂੰ ਬਹੁਤ ਵਧੀਆ ਲੱਗਿਆ ਇਸ ਵਾਰੀ।
ਅਜਿਹੇ ਮੇ- ਮੇਲਿਆਂ ਦਾ ਕੀ ਇਫੈਕਟ ਪੈਂਦਾ ਹੈ ਕਿ ਸਟੂਡੈਂਟ ਦੇ ਵਿੱਚ ਇਨਕਰੀਜ਼ ਹੁੰਦਾ ਹੈ?
ਸਾਨੂੰ ਆਪਣੀ ਸੱਭਿਆਚਾਰ ਬਾਰੇ ਸਾਰਾ ਪਤਾ ਲੱਗਦਾ ਹੈ ਇਸ ਮੇਲਿਆਂ ਦਾ, ਇਹ ਤੋਂ ਬਹੁਤ ਇਫੈਕਟ ਪੈਂਦਾ ਹੈ। ਜਿੱਦਾਂ ਅਸੀਂ ਅੰਦਰ ਵੀ ਸਟਾਲ ਵਗੈਰਾ ਲਾਏ ਹੋਏ ਹੈ ਕਿ ਕਿ ਸਾਡਾ ਸੱਭਿਆਚਾਰ ਕੀ ਹੈ। ਅੰਦਰ ਛੱਜੀ ਪਈ ਹੈ, ਬੜਾ ਸਮਾਨ ਪਿਆ ਜਿਹੜਾ ਅੱਜਕੱਲ੍ਹ ਨਹੀਂ ਵਿਖਦਾ, ਜਿਹੜਾ ਪਿੰਡਾਂ 'ਚ ਹੁੰਦਾ ਸੀ, ਉਹ ਸਾਰਾ ਬੱਚਿਆਂ ਨੂੰ ਵੇਖਣ ਨੂੰ ਮਿਲਦਾ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਕੀ ਕੀ ਸੱਭਿਆਚਾਰ 'ਚੋਂ ਆਏ ਹਾਂ।
ਜ਼ਿੰਦਗੀ ਜਿਊਣ ਦੀ ਜਾਂਚ, ਅਨੁਸ਼ਾਸਨ ਬਹੁਤ ਕੁਝ ਸਿਖਾਉਂਦੇ ਨੇ।
ਬਹੁਤ ਕੁਝ ਸਿਖਾਉਂਦੇ ਨੇ। ਜਿਵੇਂ ਵੱਖਰੇ ਵੱਖਰੇ ਹੁੰਦੇ ਪਏ ਇਵੈਂਟ, ਤੁਸੀਂ ਕਰਦੇ ਪਏ ਹੋ, ਤੁਸੀਂ ਕੀ ਕਰਦੇ ਪਏ ਹੋ, ਤੇ ਤੁਹਾਨੂੰ ਵੇਖ ਕੇ ਚੱਲਣਾ ਪੈਂਦਾ ਹਰ ਚੀਜ਼। ਉਹ ਬਹੁਤ ਜੀਣ ਦੀ ਸਿਖਾਉਂਦੇ ਆ।
ਨਾਮ ਦੱਸ ਕੇ ਜੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਜੀ। ਅ, ਮੈਂ ਕੰਪਿਊਟਰ ਸਾਇੰਸ ਡਿਪਾਰਟਮੈਂਟ ਦਾ ਡਿਪਾਰਟਮੈਂਟ ਰਿਪਰੈਜ਼ੈਂਟੇਟਿਵ ਹਾਂ ਜੀ, ਸਟੂਡੈਂਟ ਰਿਪਰੈਜ਼ੈਂਟੇਟਿਵ। ਸੋ ਆ ਮੇਰੇ ਨਾਲ ਹੈੱਡ ਨੇ ਜੀ ਅ, ਰਿਸ਼ਭ।
ਅੱਜ ਦੇ ਪ੍ਰੋਗਰਾਮ ਬਾਰੇ।
ਅ, ਜੀ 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 ਅ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਅ, ਨੂਰ ਮੇਲਾ ਜੀ ਇਦਾਂ ਨਾਮ ਰੱਖਿਆ ਜੀ। ਅ, ਇੱਕ ਕਲਚਰਲ ਫੈਸਟ ਹੁੰਦਾ ਪਿਆ ਸਾਡੇ ਡਿਪਾਰਟਮੈਂਟ, ਹਰ ਸਾਲ ਅਸੀਂ ਇਹ ਕਰਾਈਦਾ ਆ ਜੀ। ਪਿਛਲੇ ਸਾਲ ਵੀ ਸਾਡੇ ਮੇਲੇ ਦਾ ਨਾਮ ਅਸੀਂ ਮੇਲਾ ਵੀਹ ਚੌਵੀ ਰੱਖਿਆ ਸੀਗਾ ਤੇ ਉਸੇ ਨੂੰ ਅਸੀਂ ਅੱਗੇ ਵਧਾਉਂਦੇ ਅਸੀਂ ਨੂਰ ਮੇਲਾ ਇਸ ਵਾਰੀ ਨਾਮ ਦਿੱਤਾ ਹੈ ਜੀ। ਇਹਦੇ ਵਿੱਚ ਜਿੰਨੇ ਵੀ ਜਿਹੜੇ ਸਾਡੇ ਸਟਾਲਸ ਨੇ, ਫੂਡ ਸਟਾਲਸ ਹੋ ਗਏ ਜਾਂ ਕੋਈ ਚੀਜ਼ ਐਕਸੈਸਰੀ ਸਟਾਲਸ ਹੋ ਗਏ, ਗੇਮ ਸਟਾਲ ਹੋ ਗਏ, ਇਹ ਸਾਰੇ ਸਟੂਡੈਂਟ ਆਪਣੇ ਲੈਵਲ ਤੇ ਆਰਗੇਨਾਈਜ਼ ਕਰਦੇ ਆ ਜੀ। ਸਾਡੀ ਸਟੂਡੈਂਟ ਬਾਡੀ ਸਾਡੇ ਡਿਪਾਰਟਮੈਂਟ ਦੀ ਹੈਗੀ ਆ ਜੀ ਟੀਐਸਐਸ, ਉਹਦੇ ਵਿੱਚ ਸਾਡੇ ਤੋਂ ਸੌ ਦੇ ਲਾਗੇ ਬੱਚਾ ਹੈ ਜੀ ਜੋ ਇਸ ਚੀਜ਼ ਨੂੰ ਆਰਗੇਨਾਈਜ਼ ਕਰਦਾ ਆ। ਅ, ਤੋ ਇਹ ਅ, ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੇ ਗੇਮਸ ਹੈ ਜੀ, ਜਿੱਦਾਂ ਸਾਡੇ ਕੋਲ ਪੁਸ਼ਅਪ ਚੈਲੰਜ ਹੁੰਦਾ ਹੈ ਜੀ, ਅ, ਗੋਲ ਗੱਪਾ ਚੈਲੰਜ ਹੋ ਗਿਆ, paper dance, fashion show, battle wrong, mini basketball, ਇਦਾਂ ਦੀ ਸਾਡੇ ਕੋਲ ਕਈ ਗੇਮਸ ਨੇ ਜਿਹੜੀ ਸਟੂਡੈਂਟ ਖੁਦ ਹੀ ਕਰਾਉਂਦੇ ਨੇ। ਤੇ ਸਾਡੇ ਕਈ ਸਟੂਡੈਂਟਸ ਜਿਹੜੇ ਸਮਰੱਥਾ ਰੱਖਦੇ ਜਾਂ ਜਿਨ੍ਹਾਂ ਦਾ ਇਸ ਚੀਜ਼ 'ਚ ਖੁਦ ਕੰਮ ਹੈ, ਜਿਹੜੇ ਅ, ਕਦੋਂ ਆਰਟ ਦੇ ਵਿੱਚ ਬਹੁਤ ਸਮਰੱਥਾ ਰੱਖਦੇ ਨੇ ਕਿ ਵਧੀਆ ਕਰ ਲੈਂਦੇ ਨੇ ਆਰਟ।
ਸਰ, ਕਿੰਨਵਾਂ ਮੇਲਾ ਜੀ?
ਇਹ ਸਾਡਾ ਜੀ ਅ, ਚੌਥਾ ਮੇਲਾ ਜੀ ਸਾਡੇ ਡਿਪਾਰਟਮੈਂਟ ਦਾ ਤੇ ਹਰ ਸਾਲ ਬੜੇ ਹੀ ਧੂਮ-ਧਾਮ ਨਾਲ, ਬੜੇ ਸਲੀਕੇ ਨਾਲ ਮਨਾਇਆ ਜਾਂਦਾ ਹੈ ਜੀ, ਕਿ ਕਿਉਂਕਿ ਅ, ਸਾਡੀ ਇੱਕ ਤੇ ਪਹਿਲਾਂ ਗੁਰੂ ਨਾਨਕ ਦੇਵ ਅ, ਯੂਨੀਵਰਸਿਟੀ ਅ, ਸਾਡੇ ਪਹਿਲੇ ਗੁਰੂ ਦੇ ਨਾਂ ਤੇ ਆ ਜੀ। ਉਹਨਾਂ ਦੇ ਹਿਸਾਬ ਨਾਲ ਜਦੋਂ ਅ, ਅੱਜ ਕੱਲ੍ਹ ਤੁਸੀਂ ਵੇਖ ਸਕਦੇ ਹੋ ਕਿ ਜਿੱਦਾਂ ਅ, ਦੂਜੇ ਡਿਪਾਰਟਮੈਂਟ ਜਾਂ ਸਾਰੇ ਸਾਡੇ ਨਾਲ ਜੁੜ ਕੇ ਇਸ ਚੀਜ਼ ਨੂੰ ਅ, ਉਤਸ਼ਾਹ ਦਿੰਦੇ ਆ। ਕੋਈ ਗਲਤ ਕੰਮ ਜਾਂ ਕੋਈ ਗਲਤ ਚੀਜ਼ ਅਸੀਂ ਇੱਥੇ ਪ੍ਰਮੋਟ ਨਹੀਂ ਕਰਦੇ, ਜਿੱਦਾਂ ਵਲਗੈਰਿਟੀ ਹੋ ਗਈ ਜਾਂ ਇਹੋ ਜਿਹੀ ਕੋਈ ਚੀਜ਼ਾਂ ਕਈ ਅਸੀਂ ਬਾਹਰ ਵੇਖਦੇ ਹਾਂ ਜਾਂ ਕਈ ਯੂਨੀਵਰਸਿਟੀਜ਼ ਵੇਖਦੇ ਹਾਂ, ਅਸੀਂ ਉਹ ਚੀਜ਼ਾਂ ਇੱਥੇ ਪ੍ਰਮੋਟ ਨਹੀਂ ਕਰਦੇ। ਜੇ ਸਾਨੂੰ ਕੁਝ ਵੀ
ਅਜਿਹੇ ਜਿਹੜੇ ਅਜਿਹੇ ਜਿਹੜੇ ਇਵੈਂਟ ਨੇ, ਅਜਿਹੇ ਮੇਲੇ ਨੇ, ਵਿਦਿਆਰਥੀ ਜੀਵਨ ਨੂੰ ਕਿਸ ਤਰ੍ਹਾਂ ਸਹਾਈ ਹੁੰਦੇ ਨੇ?
ਜੀ ਜੀ ਅ, ਇੱਕ ਤੇ ਸਾਨੂੰ ਜੀ ਇਹ ਜਿਹੜੀ ਸਭ ਤੋਂ ਪਹਿਲਾਂ ਉਤਸ਼ਾਹ ਦਿੰਦੇ ਨੇ ਕਿ ਅਸੀਂ ਹਰ ਕੰਮ ਕੱਲਾ ਪੜ੍ਹਾਈ ਤੋਂ ਇਲਾਵਾ ਨਹੀਂ, ਅ, ਪੜ੍ਹਾਈ ਤੋਂ ਇਲਾਵਾ ਮਤਲਬ ਹੋਰ ਕੰਮ ਕਿੱਦਾਂ ਕਰ ਸਕਦੇ ਹਾਂ। ਸਾਨੂੰ ਮੈਨੇਜਮੈਂਟ ਦੀ ਪਤਾ ਲੱਗਦੀ ਹੈ, ਸਾਨੂੰ ਇੱਕ ਕਹ ਲਓ ਸਟ੍ਰੈਸ ਮੈਨੇਜਮੈਂਟ ਦਾ ਸਾਨੂੰ ਬਹੁਤ ਜ਼ਿਆਦਾ ਇੱਥੇ ਪਤਾ ਲੱਗਦਾ ਕਿ ਕਿਸ ਤਰੀਕੇ ਨਾਲ ਅਸੀਂ ਉਸ ਚੀਜ਼ ਨੂੰ ਮੈਨੇਜ ਕਰਨਾ ਆ ਤੇ ਉਸ ਚੀਜ਼ ਦੇ ਸਟ੍ਰੈਸ ਦੇ ਵਿੱਚ ਰਹਿ ਰਹਿ ਕੇ ਤੇ ਅਸੀਂ ਆਹ ਸਾਰੀ ਚੀਜ਼ ਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਜੀ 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 ਬਿਲਕੁਲ, ਸਾਡੀ ਸਿਕਿਉਰਿਟੀ, ਸਾਡੀ ਯੂਨੀਵਰਸਿਟੀ ਸਾਡਾ ਬਹੁਤ ਸਾਥ ਦਿੰਦੀ ਆ ਜੀ।
ਡਿਸਪਲਿਨ ਮੇਨਟੇਨ ਰਹਿੰਦਾ ਇੰਨੀ ਭੀੜ
ਅ, ਸਾਡੇ ਸਰ ਨੇ ਬ- ਸਾਡਾ ਬਹੁਤ ਸਾਥ ਦਿੱਤਾ, ਸਾਡੇ ਜਿਹੜੀ ਡੀਨ ਵੈਲਫੇਅਰ ਨੇ, ਸਾਡੇ ਐਚਓਡੀ ਮੈਮ ਨੇ, ਸਾਡੇ ਟੀਚਰਸ ਨੇ, ਉਹ ਸਾਨੂੰ ਇਸ ਚੀਜ਼ 'ਚ ਫੁੱਲ ਸਪੋਰਟ ਕਰਦੇ ਆ ਕਿ ਤੁਸੀਂ ਅੱਗੇ ਉਤਸ਼ਾਹ ਨਾਲ ਕੰਮ ਕਰੋ। ਅ, ਬਸ ਉਹਨਾਂ ਦੀ ਸਾਰਾ ਦੀ ਇੱਕੋ ਰਿਕੁਆਇਰਮੈਂਟ ਹੁੰਦੀ ਹੈ ਕਿ ਜੋ ਵੀ ਕੰਮ ਹੋਵੇ ਬਸ ਸਲੀਕੇ ਨਾਲ ਹੋਵੇ, ਕਿ ਹਨਾ ਸਾਨੂੰ ਵੀ, ਅਸੀਂ ਵੀ ਆਹੀ ਚਾਹੁੰਦੇ ਕਿ ਕਿਸੇ ਤੇ ਆਬਜੈਕਸ਼ਨ ਨਾ ਹੋਵੇ। ਅਸੀਂ ਉਸ ਚੀਜ਼ 'ਚ ਹੀ ਅ, ਰਹਿ ਕੇ ਅਸੀਂ ਸਾਰਾ ਕੰਮ ਕਰਦੇ ਹਾਂ ਜੀ।